ਤੇ ਇਥੇ ਦਰਸਲ ਬੰਬ ਵਿਸਫੋਟਕ ਸਮਗਰੀ ਹੋਣ ਦੀ ਜਿਹੜੀ ਸੰਭਾਵਨਾ ਮਿਲਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਕਿ NIA ਦੇ ਵੱਲੋਂ ਜੋ ਹੈ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਦਰਸਲ ਗੁਰਦਾਸਪੁਰ ਤੋਂ ਖਬਰ سامنے ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਇਥੇ ਵਿਸਫੋਟਕ ਸਮਗਰੀ ਹੋਣ ਦੀ ਖਬਰ سامنے ਆਂਦੀ ਹੈ ਦਰਸਲ ਇੱਕ ਸਕੂਲ ਦੇ ਨੇੜੇ ਕਿਹਾ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਨੇੜੇ ਜੋ ਹੈ ਇਥੇ ਅ ਛੱਪੜ ਹੈ ਤੇ ਛੱਪੜ ਦੇ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜੋ ਹੈ ਉਹ ਸਾਹਮਣੇ ਆਈ ਸੀ ਜਿਸ ਤੋਂ ਬਾਅਦ NIA ਦੇ ਵੱਲੋਂ ਇੱਥੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਇਲਾਕਾ ਪੂਰਾ ਸੀਲ ਕਰ ਦਿੱਤਾ ਗਿਆ ਹੈ ਲੋਕਲ ਪੁਲਿਸ ਵੀ ਇੱਥੇ ਟੀਮਾਂ ਦੇ ਨਾਲ ਜਾਂਚ ਕਰ ਰਹੀਆਂ ਨੇ ਤਾਂ ਇੱਥੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਦਰਅਸਲ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ NIA ਦੀ ਟੀਮ ਨੇ ਛਾਪੇਮਾਰੀ ਕੀਤੀ ਹੈ ਇੱਥੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਹੀ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਸ ਦੇ ਹੀ ਨਿਸ਼ਾਨ ਦੇ ਹੀ ਤੇ ਜੋ ਹੈ ਐਨਆਈਏ ਦੀ ਟੀਮ ਉਸ ਨੌਜਵਾਨ ਨੂੰ ਲੈ ਕੇ ਇਥੇ ਪੁੱਜੀ ਤੇ ਇਥੇ ਪੁੱਜਨ ਤੇ ਪਤਾ ਲੱਗਿਆ ਕਿ ਇੱਕ ਸਕੂਲ ਦੇ ਨੇੜੇ ਜੋ ਛੱਪੜ ਹੈ ਉਸ ਦੇ ਵਿੱਚ ਵਿਸਫੋਟਕ ਸਮੱਗਰੀ ਵਰਗੀ ਕੋਈ ਚੀਜ਼ ਹੋ ਸਕਦੀ ਹੈ ਜਿਸ ਤੋਂ ਬਾਅਦ ਦੱਸਿਆ ਕਿ ਹੁਣੇ ਤੇ ਜਾਂਚ ਪੜਤਾਲ ਟੀਮਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਲ ਪੁਲਿਸ ਵੀ ਉੱਥੇ ਮੌਜੂਦ ਹੈ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਪਿੰਡ ਪਾਮੜੀ ਦੀਆਂ ਜਿੱਥੇ ਕਿ ਇਸ ਵੇਲੇ ਜਾਂਚ ਪੜਤਾਲ ਚੱਲ ਰਹੀ ਹੈ ਤਾਂ ਫਿਲਹਾਲ ਬੰਬ ਨਿਰੋਧਕ ਟੀਮਾਂ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਬੰਬ ਵਿਸਫੋਟਕ ਚੀਜ਼ ਇੱਥੇ ਨਾ ਹੋਵੇ ਤਾਂ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਸੋ ਮੇਰੇ ਨਾਲ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਉਹਨਾਂ ਤੋਂ ਵਧੇਰੇ ਜਾਣਕਾਰੀ ਲਵਾਂਗੇ ਗੁਰਪ੍ਰੀਤ ਜੀ ਕਿਵੇਂ ਦੇਖਦੇ ਹੋ ਇਹ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਐਨਆਈਏ ਨੇ ਛਾਪੇ ਮਾਰੀ ਕੀਤੀ ਹੈ ਛੱਪੜ ਦੇ ਵਿੱਚ ਕੋਈ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਦਿਟਾਈ ਗਈ ਹੈ ਜੀ ਮੈਡਮ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਾਮਲਾ ਐਨਆਈਏ ਦੇ ਵੱਲੋਂ ਅੱਜ ਪਹੁੰਚਿਆ ਜਿਵੇਂ ਵੀ ਇਹ ਪਿੰਡ ਦੇ ਵਿੱਚ ਪਹੁੰਚੇ ਇਸ ਦੇ ਪਿੱਛੇ ਜੇ ਗੱਲ ਕਰੀਏ ਤਾਂ 3 ਦਿਨ ਪਹਿਲਾਂ ਹੀ ਇਸੇ ਇਲਾਕੇ ਹਰਗੋਬਿੰਦਪੁਰ ਇਲਾਕੇ 'ਤੇ ਪਿੰਡ ਭੈਣੀ ਬਾਂਗਰ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਸਭੀ ਨਾਂ ਦੱਸਿਆ ਜਾ ਰਿਹਾ ਉਹਦਾ ਔਰ ਉਸੇ ਦੀ ਨਿਸ਼ਾਨਦੇਹੀ ਦੀ ਅੱਜ ਜਿਵੇਂ ਹੀ ਇਹ ਟੀਮ ਪਹੁੰਚੀ ਤਾਂ ਇੱਕ ਦੇਖਦੇ ਹੀ ਦੇਖਦੇ ਉੱਤੇ ਕੁਝ ਡੇਰ ਬਾਅਦ ਜਿਹੜਾ ਕੋਈ ਕਰੀਬ 200 ਮੀਟਰ ਦਾ ਏਰੀਆ ਜਿਹੜਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਲੋਕਲ ਪੁਲਿਸ ਵੱਲੋਂ ਬਟਾਲਾ ਪੁਲਿਸ ਵੱਲੋਂ ਉੱਥੇ ਤਨਾਤੀ ਕੀਤੀ ਗਈ ਉਸ ਤੋਂ ਬਾਅਦ ਮੈਡੀਕਲ ਟੀਮਾਂ ਵੀ ਪਹੁੰਚਦੀਆਂ ਬੰਬ ਰੋਧਕ ਟੀਮਾਂ ਵੀ ਪਹੁੰਚਦੀਆਂ ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚਦੀ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸਫੋਟਕ ਸਮਗਰੀ ਹੋ ਸਕਦੀ ਹੈ ਕੋਈ ਵਿਸਫੋਟਕ ਸਮਗਰੀ ਜਿਹੜੀ ਹੈ ਇੱਕ ਛੱਪੜ ਹੈ ਔਰ ਉਹਦੇ ਲਾਗੇ ਇੱਕ ਨਿੱਜੀ ਸਕੂਲ ਵੀ ਹੈ ਔਰ ਉਹਦੇ ਉੱਥੇ ਜਿਹੜੀ ਹੈ ਉਹ ਕੋਈ ਰਿਸਪੋਟਸ ਮਕਰੀ ਹੋ ਸਕਦੀ ਹੈ ਜਾਂ ਕੋਈ ਬਲਾਸਤੀਆ ਉਹਨੂੰ ਇਹ ਕਹਿ ਸਕਦੇ ਆ ਕਿ ਡਿਸਪੋਜ਼ਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਜਦ ਕਿ ਐਨਆਈਏ ਹਮੇਸ਼ਾ ਹੀ ਜਿਵੇਂ ਲਈ ਆਪਣਾ ਕੋਈ ਵੀ ਟਾਸਕ ਲੈਂਦਾ ਤੇ ਕਦੀ ਵੀ ਜਿਹੜਾ মিডিਆ ਦੇ ਸਾਹਮਣੇ ਖੋਲ ਕੇ ਕੋਈ ਗੱਲ ਆਂਦੀ ਨਹੀਂ ਹੈ ਔਰ ਐਸੇ ਵਿਆਹਮਲੇ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਖੋਲ ਕੇ ਕੋਈ ਵੀ ਅਧਿਕਾਰੀ ਜਿਹੜਾ ਉਹ ਭਾਵੇਂ ਕੈਮਰੇ ਦੇ ਸਾਹਮਣੇ ਨਹੀਂ ਕੋਈ ਗੱਲ ਕਰਦੀ ਪਰ ਲੇਕਿਨ ਬਟਾਲਾ ਪੁਲਿਸ ਦੇ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਐਮਆਈਜੀ ਟੀਮ ਦੇ ਮੈਂਬਰਸ ਹੋਣਾ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਔਰ ਇਹ ਜਿਹੜੀ ਤਿਆਰੀ ਜਿਸ ਤਰੀਕੇ ਦੀ ਤਿਆਰੀ ਉੱਥੇ ਦੇਖਣ ਨੂੰ ਮਿਲੀ ਕਿ ਜਿਹੜੀ ਲੋਕਲ ਪੁਲਿਸ ਹੈ ਜਾਂ 200 ਮੀਟਰ ਦਾ ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ ਕਿਸੇ ਨੂੰ ਵੀ ਆਵਾਜਾਈ ਨਹੀਂ ਜਾਂ ਦਿੱਤੀ ਗਈ ਵਿਆ ਭਾਮੜੀ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਘਰ ਦੇ ਅੰਦਰ ਹੀ ਰਹਿਣ ਦਿੱਤੀ ਆਖਿਆ ਗਿਆ ਜੀ ਗੁਰਪ੍ਰੀਤ ਜੀ ਕੋਈ ਪਤਾ ਲੱਗ ਸਕਿਆ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਇਹ ਨੌਜਵਾਨ ਗ੍ਰਿਫਤਾਰ ਹੋਇਆ ਸੀ ਕਿਉਂਕਿ ਬੰਬ ਵਿਸਫੋਟਕ ਵਰਗੀ ਕੋਈ ਚੀਜ਼ ਹੋਣਾ ਤਾਂ ਇਹ ਨੌਜਵਾਨ ਜੀ ਨੌਜਵਾਨ ਜੋ ਹੈ ਉਹ ਵੀ ਕੋਈ ਸੰਗੀਨ ਜੁਰਮ ਦੇ ਵਿੱਚ ਹੋਇਆ ਹੋਵੇਗਾ ਗ੍ਰਿਫਤਾਰ ਦੇਖੋ ਜਿਹੜੀ NIA ਵੱਲੋਂ ਪਿਛਲੇ ਕਾਫੀ ਦੇਰ ਤੋਂ ਜੇ ਬਾਰਡਰ ਡਿਸਟ੍ਰਿਕਟਸ ਵੀ ਗੱਲ ਕਰੀਏ ਤੇ ਬੜੀ ਕੁਝ ਕਰੀਬ ਮਹੀਨਿਆਂ ਤੋਂ ਹੀ ਇੱਕ ਇਨਵੈਸਟੀਗੇਸ਼ਨ ਜਿਹੜੀਆਂ ਵੱਖ-ਵੱਖ ਪਹਿਲੂਆਂ ਤੇ ਕੀਤੀਆਂ ਜਾ ਰਹੀਆਂ ਸੀ ਜਿਹੜੀ ਵਿਦੇਸ਼ੀ ਬੇਟੇ ਜਿਹੜੇ ਨੌਜਵਾਨ ਜਿਹੜੇ ਕੋਈ ਕਈ ਸਜ਼ ਨੇ ਕੋਈ ਹਮਲੇ ਹੋਏ ਚਾਹੇ ਉਹ ਗਰਨੇਡ ਹਮਲੇ ਪੁਲਿਸ ਸਟਾਣਿਆਂ ਦੇ ਨਜ਼ਦੀਕ ਸੀ ਜਾਂ ਕੋਈ ਹੋਰ ਐਸੇ ਹਮਲੇ ਹੋਏ ਹੋਏ ਨੇ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਤਾਂ ਇਹ ਵੱਲੋਂ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ ਔਰ ਇਸੇ ਤੇ ਚੱਲ ਰਿਹਾ ਜੇ ਗੱਲ ਕਰੀਏ ਗੁਰਦਾਸਪੁਰ ਬਟਾਲਾ ਜਾਂ ਇਹਦੇ ਨੇੜਲੇ ਪਿੰਡਾਂ ਦੇ ਵਿੱਚ ਲਗਾਤਾਰ ਹੀ ਐਸੇ ਡੇਟ ਚੱਲਦੇ ਨੇ ਕਈ ਵਾਰ ਦੇਖਣ ਨੂੰ ਮਿਲਿਆ ਕਿ ਕਈ ਐਸੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਸਿਆ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਗਏ ਲੇਕਿਨ ਉਦੋਂ ਵੀ ਖੁਲਾਸਾ ਭਾਵੇਂ ਨਹੀਂ ਕੀਤਾ ਗਿਆ ਲੇਕਿਨ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਉਸ ਉਹਨਾਂ ਕੇਸਾਂ ਦੇ ਨਾਲ ਜੁੜੀਆਂ ਦੇਖ ਕੇ ਮਿਲੀਆਂ ਜਿਹੜੇ ਗਨਰੇਡ ਹਮਲੇ ਹੋਏ ਨੇ ਸ਼ਾਇਦ ਹੋ ਸਕਦਾ ਹੈ ਕਿ ਇਸ ਮਾਮਲੇ ਦਾ ਵੀ ਕੋਈ ਐਸਾ ਹੀ ਪਹਿਲੂ ਹੋਵੇ ਕਿਉਂਕਿ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ ਲੇਕਿਨ ਇਹ ਜ਼ਰੂਰ ਗੱਲ ਹੈ ਕਿ ਇੱਕ ਵਿਅਕਤੀ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਉਹ ਵੀ ਨਾਲ ਲਿਜਾ ਕੇ ਉਹਦੀ ਨਿਸ਼ਾਨਦੇਹੀ ਤੇ ਅੱਜ ਜਿਹੜੀ ਇਹ ਇਹ ਜਿਹੜੀ ਕਾਰਵਾਈ ਦੇ ਰੀਏ ਚੱਲ ਰਹੀ ਹੈ ਜੀ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ ਜਾਣਕਾਰੀ ਦੇਣ ਦੇ ਲਈ ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਨੌਜਵਾਨ ਦੀ ਨਿਸ਼ਾਨਦੇਹੀ ਤੇ ਜੋ ਹੈ NIA ਦੀ ਟੀਮ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਪੁੱਜੀ ਹੈ ਜਿੱਥੇ ਕਿ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਕੋਈ ਛੱਪੜ ਹੈ ਤੇ ਛੱਪੜ ਦੇ ਵਿੱਚ ਹੀ ਇਸ ਵਿਅਕਤੀ ਨੇ ਕੋਈ ਵਿਸਫੋਟਕ ਵਰਗੀ ਵਸਤੂ ਜਿਹੜੀ ਲੁਕੋਈ ਹੋਈ ਹੈ ਤੇ ਹੁਣ ਉਸ ਨੂੰ ਹੀ ਲੱਭਣ ਦੀਆਂ ਜੋ ਹੈ ਇੱਥੇ ਕੋਸ਼ਿਸ਼ਾਂ NIA ਦੀ ਟੀਮ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਇਸ ਕਰਕੇ ਪਹਿਲਾਂ ਤੋਂ ਹੀ ਇਲਾਕਾ ਸੀਲ ਕਰ ਦਿੱਤਾ ਗਿਆ ਹੈ ਪੁਲਿਸ ਵੀ ਉੱਥੇ ਤਾਣਾ ਤਾ ਬਟਾਲਾ ਪੁਲਿਸ ਉੱਤੇ ਪੁੱਜੀ ਹੋਈ ਹੈ ਉਹਨਾਂ ਦੇ ਵੱਲੋਂ ਵੀ ਐਨਆਈਏ ਦੀ ਟੀਮ ਦੇ ਨਾਲ ਮਿਲ ਕੇ ਜਾਂਚ ਪੜਤਾਲ ਉੱਤੇ ਕੀਤੀ ਜਾ ਰਹੀ ਹੈ ਤਾਂ ਫਿਲਹਾਲ ਇਹ ਪੂਰਾ ਮਾਮਲਾ ਕੀ ਹੈ ਕਿਹੜੇ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਦਾ ਨਾਮ ਸੰਨੀ ਦੱਸਿਆ ਜਾ ਰਿਹਾ ਹੈ ਵੀ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਨੌਜਵਾਨ ਹੈ ਪਿੰਡ ਪੈਣੀ ਪਾਂਗੜ ਦਾ ਤਾਂ ਹੁਣ ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਫਿਲਹਾਲ ਉਹ ਜਾਣਕਾਰੀ ਐਨਆਈਏ ਦੇ ਵੱਲੋਂ ਨਹੀਂ ਦਿੱਤੀ ਗਈ ਲੇਕਿਨ ਇੱਥੇ ਜ਼ਰੂਰ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਬਟਾਲਾ ਪੁਲਿਸ ਦੇ ਨਾਲ ਪੁੱਜੀ ਹੋਈ ਹੈ ਤੇ ਸਕੂਲ ਨੇੜੇ ਜੋ ਹੈ ਇੱਕ ਛੱਪੜ ਦੇ ਵਿੱਚ ਤਲਾਸ਼ੀ ਲਈ ਜਾ